ਗੁੱਡ ਮਾਰਨਿੰਗ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਮੈਂ ਤਾਂ ਬਿਲਕੁਲ ਨਹੀਂ ਠੀਕ ਹੈਗੀ, ਮੈਨੂੰ ਫੂਡ ਪੋਇਜ਼ਨਿੰਗ ਹੋਈ ਹੋਈ ਆ। ਤੇ ਅੱਜ ਮੈਂ ਤੁਹਾਨੂੰ ਇੱਕ ਦਿਖਾਉਂਗੀ ਸਰਪ੍ਰਾਈਜ਼, ਵਲੌਗ ਦੇ ਨਾਲ ਜੁੜੇ ਰਹੋ। ਐਂਡ ਅੱਜ ਦਾ ਸਰਪ੍ਰਾਈਜ਼ ਤਾਂ ਤੁਸੀਂ ਵੇਖ ਹੀ ਲਵੋਗੇ, ਐਂਡ ਫਿਰ ਅਸੀਂ ਫਰਾਈਡੇ ਨੂੰ ਵੀ ਤੁਹਾਨੂੰ ਇੱਕ ਸਰਪ੍ਰਾਈਜ਼ ਦੇਵਾਂਗੇ, ਜੇ ਮੈਂ ਠੀਕ ਹੋਈ ਤਾਂ। ਅੱਜ ਵੀ ਮੈਂ ਬਹੁਤ ਔਖੀ ਆ, ਪਰ ਫਿਰ ਵੀ ਮੈਂ ਵਲੌਗ ਬਣਾ ਰਹੀ ਹਾਂ। ਸੋ ਜਿੱਥੇ ਅਸੀਂ ਜਾਣਾ ਵਾ ਫਰਾਈਡੇ ਨੂੰ, ਬਹੁਤ ਹੀ ਜ਼ਿਆਦਾ ਪੰਜਾਬ ਦੀ ਵਧੀਆ ਸੋਹਣੀ ਲੋਕੇਸ਼ਨ ਆ ਉਹ, ਜਿੱਥੇ ਅਸੀਂ ਜਾਣਾ ਵਾ, ਬੜੀ ਸੋਹਣੀ ਆ। ਦੱਸਾਂਗੇ ਫਰਾਈਡੇ ਨੂੰ ਹੀ। ਹੁਣ ਮੈਂ ਬਸ ਉੱਠਦੀ ਹਾਂ, ਤਿਆਰੀ ਚ ਕਰਾਂ ਮਾੜੀ, ਵਲੌਗ ਜਦੋਂ ਹੁਣ ਅੱਗੇ ਸ਼ੂਟ ਕਰਨਾ ਵਾ। ਸੋ ਗਾਇਜ਼, ਤੁਹਾਡੇ ਲਈ ਹੈਗਾ ਇੱਕ ਸਰਪ੍ਰਾਈਜ਼ ਅੱਜ। ਐਂਡ ਅੱਜ ਅਸੀਂ ਮੇਰੇ ਮਾਸੀ ਜੀ ਨੇ ਜੋ ਬੁਟੀਕ ਖੋਲਣ ਲੱਗਿਆ, ਉਹਨਾਂ ਦਾ ਕੰਮ ਆਫਲਾਈਨ ਸੀਗਾ, ਬਟ ਹੁਣ ਅਸੀਂ ਆਨਲਾਈਨ ਵੀ ਸਟਾਰਟ ਕਰ ਦਿੱਤਾ ਵਾ। ਤੇ ਮਾਸੀ ਜੀ ਕੁਝ ਸੂਟ ਲੈ ਕੇ ਆਏ ਸੀ, ਉਹ ਵਿਖਾ ਰਹੇ ਆ ਆਪਾਂ ਤੁਹਾਨੂੰ। ਮਾਰਕੀਟ ਨਾਲੋਂ ਕਾਫੀ ਘੱਟ ਪ੍ਰਾਈਸ ਤੇ ਸੂਟ ਹੈਗੇ ਨੇ ਤੇ ਤੁਹਾਨੂੰ ਵਿਖਾਉਂਦੇ ਆ। ਜਿਨ੍ਹਾਂ ਨੇ ਵੀ ਲੈਣਾ, ਵਰਲਡ ਵਾਈਡ ਸ਼ਿਪਿੰਗ ਹੈ ਇਹਦੀ। ਜਿਨ੍ਹਾਂ ਨੇ ਵੀ ਆਰਡਰ ਕਰਨੇ ਆ, ਸਟਿਚ ਵਗੈਰਾ ਵਾਲੇ ਜਾਂ ਅਨਸਟਿਚ, ਜਿਹੜੇ ਵੀ ਤੁਸੀਂ ਲੈਣੇ ਹੋਣਗੇ, ਉਹ ਸਾਰੇ ਆਪਾਂ ਕਰ ਸਕਦੇ ਆ। ਜੇ ਕਿਸੇ ਨੇ ਆਰਡਰ ਤੇ ਵੀ ਕਰਨਾ ਹੋਵੇ ਤਾਂ ਆਪਾਂ ਉਹਦੇ ਤੇ ਸਾਰੀ ਕਢਾਈ ਵਗੈਰਾ ਜਿੱਦਾਂ ਤੁਸੀਂ ਕਹੋਗੇ ਉਦਾਂ ਵੀ ਸਾਰਾ ਕਰ ਸਕਦੇ ਆ, ਡਿਜ਼ਾਈਨ ਵਗੈਰਾ। ਤੇ ਮਾਸੀ, ਦਿਖਾਓ ਸੂਟ।
ਹਾਂ।
ਸੋ ਇਹ ਮਾਸੀ ਜੀ ਨੇ ਹੁਣ ਤੁਹਾਨੂੰ ਸੂਟ ਵਿਖਾਉਣ ਲੱਗੇ ਆ। ਕਿਹੜੇ ਬ੍ਰਾਂਡ ਦਾ ਵਾ ਇਹ? ਤਰਾਨਾ ਬ੍ਰਾਂਡ ਤੋਂ ਇਤਰਾ।
ਹਾਂਜੀ, ਇਤਰਾ ਬ੍ਰਾਂਡ ਦੇ ਆ
ਕੇ
ਸੂਟ। ਇਹ ਵੇਖੋ ਸੂਟ, ਇਹਦੇ ਉੱਪਰ ਨਾ ਵਰਕ ਵੀ ਹੋਇਆ ਵਾ, ਮਤਲਬ ਨਾਲ ਇਹਦੇ ਆਊਟਲਾਈਨਿੰਗ ਫੁੱਲਾਂ ਦੇ ਨਾਲ, ਨਾਲ ਹੀ ਵਿੱਚ ਆ ਹੈਂਡ ਵਰਕ ਦਾ ਕੰਮ ਆ।
ਗਰਮੀ ਗਰਮੀ
ਤੇ ਇਹ ਆ ਗਈ ਸ਼ਰਟ।
ਨਾਲੇ ਇਹ ਗਰਮੀਆਂ ਦੇ ਵਿੱਚ ਇਦਾਂ ਦੇ ਕੱਪੜੇ, ਹਾਂ,
ਗਰਮੀਆਂ ਵਾਲੇ ਕੱਪੜੇ ਆ। ਜੇ ਕਿਸੇ ਦੀ ਲਾਈਨਿੰਗ ਲਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਆ, ਜੇ ਕਿਸੇ ਨੇ ਲਾਉਣੀ ਹੋਵੇ ਲਾ ਵੀ ਸਕਦਾ। ਇਹ ਆ ਹੋ ਗਿਆ ਫਰੰਟ, ਆ ਹੋ ਗਿਆ ਇਹਦਾ ਬੈਕ,
ਬੈਕ ਦੋਨੋਂ ਹੀ ਪ੍ਰਿੰਟਡ ਨੇ।
ਹਾਂ, ਤੇ ਸਾਈਡ ਤੇ ਆ ਜਿਹੜੀ ਇਹ ਬਾਜੂ ਆ।
ਐ ਦੁਪੱਟਾ,
ਆ ਹੋ ਗਿਆ ਇਹਦਾ ਦੁਪੱਟਾ। ਦੁਪੱਟੇ ਵੀ ਪੂਰੇ ਫੁੱਲ ਆ, ਖੁੱਲੇ ਡੁੱਲੇ ਆ, ਬਿਲਕੁਲ ਸੌਫਟ ਮਸਲੀਨ ਦੇ ਵਿੱਚ ਆ। 2.5 ਮੀਟਰ ਦੀ ਇਹਦੀ ਲੈਂਥ ਆ, ਪੂਰੇ ਖੁੱਲੇ ਡੁੱਲੇ ਦੁਪੱਟੇ, ਬਹੁਤ ਸੋਹਣਾ, ਸੌਫਟ ਵੀ ਆ, ਗਰਮੀ ਦੇ ਸਟਾਈਲ ਆ।
ਨਾਲੇ ਸੌਫਟ।
ਤੇ ਜਿਹੜੀ ਇਹ ਬੋਟਮ ਆ, ਬੋਟਮ ਦੇ ਉੱਪਰ ਵਰਕ ਆ। ਕਿਸੇ ਨੇ ਕੋਈ ਪੈਂਟ ਪਲਾਜੋ ਬਣਾਉਣਾ ਹੋਵੇ, ਪੈਂਟ ਪਲਾਜੋ ਵੀ ਬਣਾ ਸਕਦਾ।
ਬੋਟਮ ਦੇ ਉੱਪਰ ਵੇ ਬਹੁਤ ਸੋਹਣਾ ਵਰਕ ਆ ਤੇ ਸਲਵਾਰ ਵੀ ਬਣਾ ਸਕਦੀ ਆ।
ਹੂੰ
ਉਹ ਜੀ ਛੋਟਾ ਮਤਲਬ ਜਿਹੜਾ ਪਲਾਜੋ ਹੁੰਦਾ ਵਾ ਘੱਟ ਪਹੁੰਚੇ ਜਿੱਦਾਂ, ਉਹ ਵੀ ਆਪਾਂ ਬਣਵਾ ਸਕਦੇ ਆ।
ਹੂੰ ਕਲਰ।
ਕੀ ਕਰਨਾ ਵਾ?
ਮਾਸੀ, ਇਹਦਾ ਪ੍ਰਾਈਸ ਕੀ ਹੈ ਸੂਟ ਦਾ?
ਇਹ ਪ੍ਰਾਈਜ਼ ਤਾਂ ਵੈਸੇ ਇਹਦਾ ਹੈਗਾ 1900 ਰੁਪਈਆ, ਪਰ ਆਪਾਂ ਜੇ ਕੋਈ ਆਪਣੀ ਵੀਡੀਓ ਵੇਖ ਕੇ ਆਰਡਰ ਕਰੂਗਾ ਨਾ, ਆਪਾਂ ਇਹਨੂੰ 100 ਰੁਪਈਆ ਹੋਰ ਡਿਸਕਾਊਂਟ ਦਿਆਂਗੇ, ਆਪਾਂ 1800 ਦੇ ਵਿੱਚ ਦਿਆਂਗੇ ਇਹ ਸੂਟ।
ਹਾਂਜੀ। ਸੋ 1800 ਦੇ ਵਿੱਚ ਬਹੁਤ ਵਧੀਆ ਸੂਟ ਮਿਲਣ ਵਾਲਾ ਹੈ।
ਹਾਂ, ਇੱਕ ਕਲਰ ਇਹ ਵੀ ਆ। ਇਹ ਆਪਾਂ ਓਪਨ ਕੀ ਕਰਨਾ, ਇੱਕ ਸੂਟ ਆਪਾਂ ਓਪਨ ਕਰ ਚੁੱਕੇ ਆ।
ਹਾਂਜੀ।
ਹਾਂ,
ਸੋ ਮਾਸੀ, ਅਗਲਾ ਸੂਟ ਦਿਖਾਓ।
ਅਗਲਾ ਸੂਟ ਵੀ ਇਹ ਸੇਮ ਇਹ ਹੈਗਾ ਵਾ। ਇਹ ਵੀ ਆਰਤੀ ਦੱਸਿਓ ਪਹਿਲਾਂ ਕਿਹੜੇ ਬ੍ਰਾਂਡ ਆ?
ਆਰੋਹੀ।
ਆਰੋਹੀ ਬ੍ਰਾਂਡ ਦੇ ਵਿੱਚ ਆ। ਤੇ ਇਹ ਸੂਟ ਜਿਹੜਾ ਵਾ ਆਪਣਾ, ਇਹ ਵੀ ਸੂਟ ਬਹੁਤ ਸੋਹਣਾ ਵਾ। ਇਹਦੇ ਵਿੱਚ ਆਪਾਂ ਨੇ ਜਿਹੜਾ ਨਾ ਆਊਟਲਾਈਨਿੰਗ ਆਵੇ ਉੱਪਰ ਆਰੀ ਵਰਕ, ਸਾਰੇ ਇਹਦੇ ਫਲਾਵਰ ਦੇ ਵਿੱਚ ਆਊਟਲਾਈਨਿੰਗ ਵੀ ਹੋਈ ਹੋਈ ਆ, ਵਰਕ ਆ, ਧਾਗੇ ਦਾ ਵੀ ਵਰਕ ਆ, ਨਾਲ ਦੂਜਾ ਆਰੀ ਦਾ ਵਰਕ ਆ। ਆਹ ਕਮੀਜ਼ ਜਿਹੜਾ ਆਪਣਾ ਇਹਦਾ ਇਹ ਫਰੰਟ ਆ, ਗਲੇ ਤੇ ਪੱਟੀ ਲੱਗੀ ਹੋਈ ਆ ਤੇ ਇੱਧਰ ਆਪਣੇ ਆ ਜਿਹੜਾ ਇਹਦੀ ਬੈਕ ਵੀ ਜਿਹੜੀ ਆ ਸੇਮ ਆ ਤੇ ਬਾਜੂ ਜਿਹੜੀ ਆ ਇਧਰੋਂ ਸਾਈਡ ਤੋਂ ਇਹ ਜਿਹੜੀ ਬਾਜੂ ਆ।
ਹੂੰ ਇਹ
ਹਾਂ, ਤੇ ਇਹਦਾ ਜਿਹੜਾ ਵਾ ਆਪਣੀ ਬੋਟਮ ਆ, ਬੋਟਮ ਇਹਦੀ ਪਲੇਨ ਆ ਨਾਲ, ਬਹੁਤ ਸੋਹਣੇ ਕਾਟਨ ਦੇ ਵਿੱਚ ਆ, ਗਰਮਾਇਆ ਸਟਾਫ ਦੇ ਵਿੱਚ।
ਸਿੰਪਲ।
ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਵਾ, ਖੁੱਲਾ ਡੁੱਲਾ 2.5 ਮੀਟਰ ਨਾਲ ਦਾ ਡਿਜ਼ਾਈਨਰ ਦੁਪੱਟਾ।
ਗਰਮੀਆਂ ਦੇ ਵਿੱਚ ਹੀ ਸਹੀ ਰਹਿੰਦੇ ਆ ਇੱਦਾਂ ਦੇ।
ਹਾਂ, ਬਹੁਤ ਸੋਹਣੇ।
ਇਹਦਾ ਪ੍ਰਾਈਸ ਕਿੰਨਾ ਹੈ? 1700,
ਇਹਦਾ ਪ੍ਰਾਈਸ ਆ 1750 ਰੁਪਏ,
1750। ਇਹ ਵੀ ਆਪਾਂ ਡਿਸਕਾਊਂਟ ਤੇ ਦਵਾਂਗੇ ਜੇ ਕੋਈ।
1750 ਰੁਪਏ। ਹਾਂ, ਇਹ ਆਪਾਂ ਜੇ ਹੋਊ ਆਪਾਂ ਪੂਰਾ 1700 ਦਾ ਦਿਆਂਗੇ ਇਹ ਡਿਸਕਾਊਂਟ ਤੇ।
ਸੋ ਅਗਲਾ ਸੂਟ ਦਿਖਾਓ। ਇਹ ਕੱਪੜਾ ਕਿਹੜਾ ਹੈ?
ਕੱਪੜਾ ਇਹ ਬਹੁਤ ਸੌਫਟ ਮਸਲੀਨ ਆ, ਸ਼ਿਮਰ ਦੀ ਟਾਈਪ ਆ, ਵੈਸੇ ਸ਼ਾਈਨਿੰਗ ਵੀ ਆ, ਪਾਰਟੀ ਵੇਅਰ ਸੂਟ ਆ, ਬਹੁਤ ਵਧੀਆ ਸੂਟ ਆ ਇਹ। ਕੱਪੜਾ ਕਾਟਨ ਬੇਸ ਆ।
ਕਾਟਨ ਬੇਸ ਹੀ ਆ।
ਹਾਂ, ਕੋਈ ਤੁਸੀਂ ਲਾਈਨਿੰਗ ਵੀ ਲਵਾਉਣੀ ਆ ਆਪਾਂ ਲਵਾ ਸਕਦੇ ਆ, ਜੇ ਨਹੀਂ ਵੀ ਆ ਤਾਂ ਪਰ ਜ਼ਰੂਰਤ ਨਹੀਂ ਲਾਈਨਿੰਗ ਦੀ, ਕਿਉਂਕਿ ਗਰਮੀ ਦੇ ਵਿੱਚ ਲਾਈਨਿੰਗ ਦੀ ਘੱਟ ਜ਼ਰੂਰਤ ਆ।
ਹੂੰ
ਕਾਟਨ ਦੀ ਨਾਲ ਬੋਟਮ ਆ ਤੇ ਦੁਪੱਟਾ ਵੀ ਜਿਹੜਾ ਬਹੁਤ ਸੋਹਣਾ ਵਾ। ਬਾਕੀ ਤੁਹਾਨੂੰ ਪ੍ਰਾਈਸ ਤਾਂ ਅਸੀਂ ਦੱਸ ਹੀ ਦਿੱਤਾ ਵਾ, ਪ੍ਰਾਈਸ ਤੇ ਤਾਂ 1750 ਰੁਪਏ ਆ। ਅੱਜ ਆਪਾਂ ਇਹਨਾਂ ਨੂੰ ਡਿਸਕਾਊਂਟ ਤੇ ਪੂਰੇ 1700 ਦਾ ਦਿਆਂਗੇ।
ਹੂੰ ਜਿਹੜਾ ਵੀ ਕਮੈਂਟ ਕਰੇਗਾ ਸਭ ਤੋਂ ਪਹਿਲਾਂ, ਉਹਨੂੰ ਵੀ ਆਪਾਂ ਡਿਸਕਾਊਂਟ ਤੇ ਦੇਵਾਂਗੇ, ਸਾਰਿਆਂ ਨੂੰ ਡਿਸਕਾਊਂਟ ਤੇ ਦੇਵਾਂਗੇ।
ਹਾਂਜੀ,
ਸੋ ਜਿਹੜੇ ਵੀ ਜਿੰਨੀ ਵੀ ਦੂਰ ਨੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਵੀ ਨੇ, ਜਿਹੜੇ ਵੀ ਸਾਨੂੰ ਕਹਿਣਗੇ ਸੂਟ ਬਾਰੇ ਵੀ ਤੁਸੀਂ ਕਿੱਦਾਂ ਜਿਹੜਾ ਜਿੱਦਾਂ ਦਾ ਵੀ ਕਰਵਾਉਣਾ ਹੋਏਗਾ, ਅਸੀਂ ਉੱਦਾਂ ਦਾ ਸਟਿਚ ਕਰਕੇ ਦੇਵਾਂਗੇ ਤੁਹਾਨੂੰ। ਸਾਰੀ ਅਨਸਟਿਚ ਲੈਣਾ ਹੋਊਗਾ ਤਾਂ ਉਹ ਵੀ ਅਸੀਂ ਆਰਾਮ ਸ਼ਿਪਿੰਗ ਕਰਵਾ ਸਕਦੇ ਹਾਂ ਤੁਹਾਨੂੰ।
ਸੋ ਹੁਣ ਅਗਲਾ ਸੂਟ ਕਿਹੜਾ ਕੱਪੜਾ ਮਾਸੀ ਇਹ?
ਉਹ ਇਸ ਤਰ੍ਹਾਂ ਬ੍ਰਾਂਡ ਦੇ ਵਿੱਚ ਆ। ਇਹ ਵੀ ਬਹੁਤ ਸੋਹਣਾ ਕਾਟਨ ਦਾ ਵਾ, ਮਸਲੀਨ ਬੇਸ ਵਿੱਚ ਬਹੁਤ ਸੋਹਣਾ ਕੱਪੜਾ ਵਾ। ਗਰਮੀ ਆ ਸਟੱਫ, ਬਸ ਗਰਮੀਆਂ ਦੇ ਤੋਹਫੇ ਸੂਟ ਇਹ।
ਇਹਦੀ ਬੋਟਮ ਤੇ ਵੀ ਹੈ ਨਾ, ਵਾਓ।
ਹਾਂ, ਬਹੁਤ ਸੋਹਣਾ। ਇਹ ਤੂੰ ਖੁਦ ਲੱਗਦਾ ਮੈਨੂੰ ਤੈਨੂੰ ਪਸੰਦ ਆ ਗਿਆ। ਚੱਲ ਕੋਈ ਨਾ, ਜੇ ਤੁਹਾਨੂੰ ਪਸੰਦ ਆਏ ਕੋਈ ਨਹੀਂ, ਤੂੰ ਖੁਦ ਕਰਵਾ ਲਈ ਆਪਾਂ।
ਮੈਨੂੰ
ਕੋਈ ਨਹੀਂ, ਹੁਣ ਤਾਂ ਆਪਣੇ ਕੋਲ ਸੂਟ ਹੈ ਆਲਰੇਡੀ ਵਾਧੂ ਆ ਆਪਾਂ।
ਹਨਾ।
ਹੁਣ ਆਹ ਸੂਟ ਜਿਹੜਾ ਆਪਣੇ ਕੋਲ ਆ, ਕਿਸ ਤਰ੍ਹਾਂ ਬ੍ਰਾਂਡ ਦੇ ਵਿੱਚ ਆ। ਇਹ ਵੀ ਸੂਟ ਆਪਣਾ ਜਿਹੜਾ ਵਾ, ਇਹ ਸੂਟ ਫਰੰਟ
ਕੋਟ ਇਹ ਵੀ ਬੈਕ ਤੇ ਪ੍ਰਿੰਟਡ ਹੀ ਆ ਸਾਰਾ, ਪ੍ਰਿੰਟਡ ਆ।
ਬੈਕ ਸੇਮ ਆ। ਤਾਂ ਬੋਟਮ ਇਹਦੀ ਜਿਹੜੀ ਇਹ ਵਾਲੀ ਆਪਣੇ ਬਹੁਤ ਸੋਹਣਾ ਪ੍ਰਿੰਟ ਆ ਗਰਮੀਆਂ ਵਾਲਾ ਆ।
ਹੂੰ
ਉੱਪਰ ਥੋੜਾ ਥੋੜਾ ਨਾਲ ਵਿੱਚ ਵਰਕ ਵੀ, ਹੈਂਡ ਵਰਕ ਵੀ ਆ, ਫਲਾਵਰ ਦੇ ਵਿੱਚ ਹੋ ਰੱਖਿਆ ਤੇ ਬਹੁਤ ਸੋਹਣਾ ਸਟੱਫ ਆ ਸੂਟ ਦਾ।
ਹੂੰ
ਤੇ ਬੋਟਮ ਜਿਹੜੀ ਆ ਇਹਦੀ ਜਿਹੜੀ ਉਹ ਵਰਕ ਆ। ਬੋਟਮ ਵੀ ਵੇਖੋ ਕਿੰਨੀ ਸੋਹਣੀ ਆ। ਕੋਈ ਭਾਵੇਂ ਇਹ ਹੈ ਵੀ ਮਤਲਬ ਕਾਫੀ ਆ, ਇਹ ਖੁੱਲਾ ਇਹਦਾ ਆਪਾਂ ਭਾਵੇਂ ਕਿੰਨੇ ਜ਼ਿਆਦੇ ਖੁੱਲੇ ਆ ਪਹੁੰਚਾ, ਇਹਦਾ ਛੋਟਾ ਪਲਾਜੋ ਵੀ ਬਣ ਸਕਦਾ ਵਾ। ਕੋਈ ਸਲਵਾਰ ਬਣਾਉਣੀ ਆ, ਪੈਂਟ ਪਲਾਜੋ ਆਰਾਮ ਨਾਲ ਇਹਦਾ ਜਿਹੜਾ ਉਹ ਬਣ ਸਕਦਾ।
ਹੂੰ। ਵਧੀਆ
ਕੱਪੜਾ ਵੀ ਪੂਰਾ ਵਧੀਆ ਫੁੱਲ ਆ ਸਲਵਾਰ ਦਾ ਜਿੰਨਾ ਬੋਟਮ ਦਾ ਵਿੱਚ।
ਹਨਾ, ਇਹ ਕੱਪੜਾ ਬੜਾ ਵਧੀਆ ਕੱਪੜਾ ਹੈ।
ਹਾਂਜੀ, ਤੇ ਦੁਪੱਟਾ ਵੀ ਜਿਹੜਾ ਇਹਦਾ ਬਹੁਤ ਸੋਹਣਾ ਬਣਿਆ ਵਾ।
ਪ੍ਰਿੰਟਡ ਹੀ ਦੁਪੱਟਾ ਹੈ।
ਦੁਪੱਟਾ ਵੇਖੋ, 2.5 ਮੀਟਰ ਦੁਪੱਟਾ ਵਾ, ਹੈ ਵੀ ਪੂਰਾ ਖੁੱਲਾ ਡੁੱਲਾ ਦੁਪੱਟਾ ਵਾ ਜਿਹੜਾ ਬਹੁਤ ਸੋਹਣੀ ਪ੍ਰਿੰਟਿੰਗ ਉਹ ਰੱਖੀ ਆ। ਕਲਰ ਪਾ ਸਕਦਾ ਵਾ ਆਰਾਮ ਦੇ ਨਾਲ,
ਆਹੋ, ਸਿੰਪਲ ਜਿਹਾ ਨਾਲ।
ਕਿਉਂਕਿ ਗਰਮੀਆਂ ਵਾਲੇ ਕਲਰ ਆ ਨਾ। ਹਾਂ, ਤੇ ਇਹਦਾ ਜੇ ਪ੍ਰਾਈਜ਼ ਦੀ ਗੱਲ ਕਰੀਏ ਤੇ ਪ੍ਰਾਈਜ਼ ਹੈਗਾ 1900 ਰੁਪਏ, ਪਰ ਆਪਾਂ ਜਿਹੜੇ ਆਪਣੇ ਦਰਸ਼ਕ ਜਿੰਨੇ ਆਪਾਂ ਨੂੰ ਵੇਖ ਰਹੇ ਆ, ਆਪਾਂ ਇਹਨਾਂ ਨੂੰ ਡਿਸਕਾਊਂਟ ਕਰਕੇ 1800 ਦਾ ਦਿਆਂਗੇ।
19। ਠੀਕ ਹੈ, ਡਿਸਕਾਊਂਟ ਤੇ ਮਿਲਣੇ ਆ ਕੱਪੜੇ। ਸੋ ਨੈਕਸਟ ਸੂਟ, ਇਹ ਵੀ ਸੇਮ ਹੀ ਆ।
ਉਹ ਜਿਹੜਾ ਆਪਾਂ ਪਹਿਲੇ ਸੂਟ ਵੇਖੇ ਆ ਨਾ, ਉਹਦੇ ਵਾਲਾ ਹੀ ਇਹ ਸੇਮ ਹੈ ਇਹੀ ਸੂਟ।
ਇਹਦੇ ਵੀ ਬੋਟਮ ਤੇ।
ਇਹਦੇ ਵੀ ਬੋਟਮ ਤੇ ਜਿਹੜਾ ਉਹ ਵਰਕ ਆ ਸੇਮ। ਸ਼ਰਟ ਇਹਦੀ ਉਹੀ ਆ ਜਿਸ ਤਰ੍ਹਾਂ ਪਹਿਲਾਂ ਆਪਾਂ ਸੂਟ ਇੱਕ ਦੇਖਿਆ, ਉਹਦੇ 'ਚ ਹੀ ਇਹ ਦੂਸਰਾ ਕਲਰ ਹੈ।
ਕੱਪੜਾ ਬੜਾ ਸੌਫਟ ਹੈ।
ਕੱਪੜਾ ਬੜਾ ਸੌਫਟ ਆ, ਸੌਫਟ ਬਿਲਕੁਲ। ਤੇ ਆਊਟਲਾਈਨਿੰਗ ਇਹਦੇ ਫੁੱਲਾਂ ਦੇ ਉੱਪਰ ਹੋਈ ਹੋਈ ਆ ਤੇ ਨਾਲ ਹੀ ਇਹਦੀ ਬੋਟਮ ਜਿਹੜਾ ਅੱਗਾ ਪਿੱਛਾ ਮਤਲਬ ਸੇਮ ਹੋਊਗਾ। ਆ ਬੈਕ ਸਾਈਡ ਤੇ ਆਹ ਬਾਜੂ ਸਾਈਡ ਤੇ ਆ, ਇਹਦਾ ਫਰੰਟ ਆ।
ਸੋਹਣਾ ਹੈ।
ਇਹ ਬੋਟਮ ਜਿਹੜੀ ਆ, ਬੋਟਮ ਵੀ ਸੇਮ ਜਿਹੜੀ ਇਹਦੀ ਕਾਟਨ ਦੀ ਬਹੁਤ ਸੋਹਣੀ ਆ, ਨਾਲੇ ਵਰਕ ਹੋ ਰੱਖਿਆ।
ਸੇਮ।
ਦੇਖੋ ਕਿੰਨਾ ਸੋਹਣਾ ਵਰਕ ਆ ਲਾ ਕੇ, ਔਰਗੈਂਜਾ ਵਗੈਰਾ ਲੱਗ ਕੇ ਵਰਕ ਹੋ ਰੱਖਿਆ। ਕੋਈ ਪੈਂਟ ਪਲਾਜੋ ਪਲਾਜੋ ਵੀ ਬਣਾ ਸਕਦਾ ਵਾ ਤੇ ਫਿਰ ਹਾਂ ਹਾਂ, ਉਹ ਪਹਿਲੇ ਸੂਟ ਦੇ ਵਿੱਚ ਹੀ ਆਪਣੇ ਇਹ ਦੂਸਰਾ ਕਲਰ ਹੈ।
ਦੁਪੱਟਾ ਇਹਦਾ ਵੀ 2.5 ਮੀਟਰ ਦਾ ਨਾ?
ਦੁਪੱਟਾ ਇਹ ਵੀ 2.5 ਮੀਟਰ ਹੈ, ਪੂਰਾ ਖੁੱਲਾ ਡੁੱਲਾ ਤੇ ਸੌਫਟ ਮਸਲੀਨ ਦੇ ਵਿੱਚ ਬਹੁਤ ਵਧੀਆ ਜਿਹੜਾ ਇਹ ਦੁਪੱਟਾ ਕਾਟਨ ਦਾ।
ਸੋਹਣਾ ਹੈ।
ਤੇ ਪ੍ਰਾਈਜ਼ ਵਾਈਜ਼ ਆਪਾਂ ਕਰੀਏ ਇਹਦਾ, ਇਹ ਤਾਂ ਪ੍ਰਾਈਜ਼ ਇਹਦਾ ਹੈਗਾ,
ਇਹ ਵੀ ਮੈਨੂੰ ਲੱਗਦਾ ਸੇਮ ਪ੍ਰਾਈਸ ਆ ਉਹਦਾ।
ਹਾਂ ਇੱਥੇ ਲੱਗਾ ਹੋਇਆ ਹੈ ਪ੍ਰਾਈਜ਼।
ਆ ਲੱਗ।
ਪ੍ਰਾਈਜ਼ ਹੈ 1850 ਰੁਪਏ। ਤੇ ਆਪਾਂ ਇੱਥੇ ਵੀ ਇਹਨਾਂ ਨੂੰ ਡਿਸਕਾਊਂਟ ਦਿਆਂਗੇ। ਅੱਜ ਆਪਾਂ ਇਹਨਾਂ ਦੇ ਸੂਟ ਜਿਹੜਾ ਇਹ ਆਪਾਂ 1750 ਦੇ ਵਿੱਚ ਦਿਆਂਗੇ, ਜੇ ਕੋਈ ਇਹ ਸੂਟ ਆਪਣੇ ਤੋਂ ਆਰਡਰ ਕਰਦਾ ਅੱਜ। ਹੁਣ ਵੀਡੀਓ ਦੇ ਵਿੱਚ ਅਸੀਂ ਜਿੱਦਾਂ ਬੋਲ ਦਿੱਤਾ ਵਾ, ਉਹ ਸਾਨੂੰ ਤੁਸੀਂ ਆਪਣਾ ਫਿਰ ਸਾਨੂੰ ਤੁਸੀਂ ਉਹ ਪ੍ਰਾਈਜ਼ ਲਿਖ ਕੇ ਭੇਜ ਦਿਓ, ਅਸੀਂ ਤੁਹਾਨੂੰ ਉਹੀ ਰੇਟ ਦਿਆਂਗੇ ਜੋ ਅਸੀਂ ਹੁਣ ਬੋਲ ਚੁੱਕੇ ਆ। ਇਹ 1750 ਦੇ ਵਿੱਚ ਇਹ ਸੂਟ ਹੈ।
ਸੋ ਮਾਸੀ, ਦਿਖਾਓ ਨੈਕਸਟ ਸੂਟ।
ਨੈਕਸਟ ਸੂਟ ਆਪਣਾ ਹੈਗਾ ਸਾਹਿਬਾ ਬ੍ਰਾਂਡ ਦੇ ਵਿੱਚ।
ਸਾਹਿਬਾ।
ਇਹਦੇ ਵਿੱਚ ਵੀ ਆਪਣੇ ਕੋਲ ਦੋ ਸੂਟ ਸ਼ਾਇਦ, ਚਲੋ ਆਪਣੇ ਕੋਲ ਹੁਣ ਆਪਾਂ ਇੱਕ ਕਲਰ ਹੈ, ਆਪਾਂ ਇਹ ਵਿਖਾ ਦਿੰਦੇ ਹਾਂ। ਕੋਈ ਨਾ, ਆਪਾਂ ਹੋਰ ਵੀ ਜੇ ਇਹਨਾਂ ਨੂੰ ਪਸੰਦ ਹੋਊ, ਕੋਈ ਆਰਡਰ ਕਰੂਗਾ, ਆਪਾਂ ਹੋਰ ਵੀ ਆਰਡਰ ਤੇ ਆਪਣੇ ਮੰਗਵਾ ਸਕਦੇ ਹਾਂ।
ਇਹ ਇਦਾਂ ਬਣੂਗਾ।
ਸਾਹਿਬਾ ਬ੍ਰਾਂਡ ਦੇ ਵਿੱਚ। ਇਹ ਇਹਦੀ ਹੈਗੀ ਆ ਫਰੰਟ। ਕਲਰ ਵੀ ਬਹੁਤ ਸੋਹਣਾ।
ਇਹ ਲੌਂਗ ਕੁੜਤੀ ਬਣੂਗੀ।
ਹਾਂ, ਇਹਦਾ ਆਪਾਂ ਇਹਦੇ ਤੇ ਵੀ ਉਹ ਵਰਕ ਹੋ ਰੱਖਿਆ ਨਾ ਨਾਲ ਨਾਲ ਆਊਟਲਾਈਨਿੰਗ ਦੇ ਵਿੱਚ ਜਿੱਦਾਂ ਆਪਾਂ ਪੂਰਾ ਵਰਕ ਹੋ ਰੱਖਿਆ ਵਾ। ਤੇ ਇਹਦੀ ਜਿਹੜੀ ਆ ਬੈਕ ਆ, ਉਹ ਇਹ ਬੈਕ ਹੋਊਗੀ ਤੇ ਬਾਜੂ ਇਹਦੀ ਸਾਈਡ ਤੇ ਆ, ਅੱਗੇ ਆ। ਇਹ ਆ ਕੱਪੜਾ ਬਹੁਤ ਹੀ ਸੋਹਣਾ ਨਾ, ਇਹ ਪਾਰਟੀ ਵੇਅਰ ਸੂਟ ਆ। ਹੁਣ ਜਾਂ ਗਰਮੀ ਦੇ ਵਿੱਚ ਆਪਣੇ ਨਹੀਂ ਪੈਂਦੇ, ਨਹੀਂ ਇਹੀ ਪੈਂਦੇ।
ਗਰਮੀ ਚ ਆਈਓ ਪੈਂਦੇ ਆ, ਬਹੁਤ ਸੋਹਣੇ।
ਬਹੁਤ ਸੋਹਣਾ ਕਲਰ ਵੀ ਕਿੰਨਾ ਪਿਆਰਾ ਨਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ।
ਹਾਂ।
ਇਹ ਗਰਮੀਆਂ ਦੇ ਤੋਹਫੇ ਹੀ ਆ ਸੂਟ। ਤੇ ਬੋਟਮ ਦੀ ਗੱਲ ਕਰੀਏ ਤੇ ਬੋਟਮ ਵੀ ਇਹਦੀ ਬਹੁਤ ਹੀ ਸੋਹਣੀ ਆ। ਇਹਦੇ ਵਿੱਚ ਉਹ ਔਰਗੈਂਜਾ ਦੇ ਵਿੱਚ ਨਾਲ ਇਹਦੇ ਲਗਾ ਕੇ ਤੇ ਵਰਕ ਹੋ ਰੱਖਿਆ, ਬਹੁਤ ਸੋਹਣਾ ਨਾ।
ਹਾਂ, ਬੜਾ ਸੋਹਣਾ ਹੈ।
ਇਹਦਾ ਕਾਫੀ ਜਿਹੜਾ ਵਰਕ ਵੀ ਕਾਫੀ ਆ ਤੇ ਬੋਟਮ ਵੀ ਜਿਹੜੀ ਇਹਦੀ ਬਹੁਤ ਸੋਹਣੀ ਬਣੀ ਹੋਈ ਆ ਕਾਟਨ ਦੇ ਵਿੱਚ। ਤੇ ਦੁਪੱਟਾ ਵੀ ਆ ਇਹਦਾ, ਦੁਪੱਟਾ ਵੀ ਸੇਮ ਜੇ 2.5 ਮੀਟਰ ਦੇ ਵਿੱਚ ਆ, ਬਿਲਕੁਲ ਪਿਓਰ ਸੌਫਟ ਮਸਲੀਨ ਦੇ ਵਿੱਚ ਆ।
ਸੇਮ
ਦੁਪੱਟਾ ਵੀ ਕਿੰਨੇ ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਆ।
ਬਹੁਤ ਸੋਹਣਾ।
ਪ੍ਰਿੰਟਿੰਗ ਵੀ ਆ ਤੇ ਥੋੜਾ ਉਹ ਦੂਜੇ ਨਹੀਂ ਆਪਣੇ ਜੈਪੁਰੀ ਵਿੱਚ ਵਾਂਗਰ ਲੱਗਦਾ ਨਾ ਸੂਟ। ਤੇ ਜੇ ਪ੍ਰਾਈਜ਼ ਵੇ ਗੱਲ ਕਰੀਏ ਇਹਦੇ ਤੇ ਪ੍ਰਾਈਜ਼ ਹੈ 2300 ਰੁਪਈਆ, ਪਰ ਆਪਾਂ ਜਿਹੜਾ ਅੱਜ ਇਹ ਸੂਟ ਆਪਾਂ ਡਿਸਕਾਊਂਟ ਤੇ ਜੇ ਆਪਾਂ ਦਰਸ਼ਕਾਂ ਜਿਹੜੇ ਆਪਣੇ ਆਰਡਰ ਕਰਨਗੇ ਉਹਨਾਂ ਨੂੰ ਆਪਾਂ ਦਿਆਂਗੇ 2200 ਰੁਪਏ ਦੇ ਵਿੱਚ, 100 ਰੁਪਈਆ ਡਿਸਕਾਊਂਟ ਇਹਦੇ ਤੇ ਵੀ ਦਿਆਂਗੇ।
2300।
ਅੱਗੇ next suit,
Next suit Sahiba brand.
ਇਹ ਅਗਲਾ ਸੂਟ ਵੀ ਆਪਣਾ ਸਾਈਬਾ ਬ੍ਰਾਂਡ ਦੇ ਵਿੱਚ ਆ।
Like this.
ਸਾਈਬਾ ਬ੍ਰਾਂਡ ਜਿੱਥੇ ਮਰਜ਼ੀ ਤੁਸੀਂ ਰਿਸਰਚ ਕਰਕੇ ਵੇਖ ਲਿਓ ਇਹ ਕੀ ਰੇਟ ਇਹਦਾ, ਤੇ ਰੇਟ ਹੋਊਗਾ ਇਹਦਾ ਜ਼ਿਆਦਾ, ਅੱਵਲ 3000 ਤੱਕ ਹੀ ਹੋਊਗਾ, ਕਿਉਂਕਿ ਇਹਦੇ ਤੇ ਤੁਸੀਂ ਆਨਲਾਈਨ। ਤੇ ਇਹ ਵੀ ਸੂਟ ਜਿਹੜਾ ਨਾ ਕਲਰ ਵੀ ਬਹੁਤ ਸੋਹਣਾ, ਇਹ ਕੋਈ ਵੀ ਕਲਰ ਪਾ ਸਕਦਾ, ਕੋਈ ਮੇਰੇ ਵਰਗੀਆਂ ਬੀਬੀਆਂ ਵੀ ਪਾ ਸਕਦੀਆਂ ਵਾ, ਕੁੜੀਆਂ ਵਾਸਤੇ ਵੀ ਇਸ ਕਲਰ ਹੈ ਹੀ ਇੰਨਾ ਪਿਆਰਾ ਵਾ।
Wow, ਕਿੰਨਾ ਸੌਫਟ ਆ।
ਤੇ ਸੂਟ ਦੇ ਜਿਹੜਾ ਆਪਾਂ ਜੇ ਕੱਪੜੇ ਦੀ ਗੱਲ ਕਰੀਏ ਤੇ ਕੱਪੜਾ ਵੀ ਬਹੁਤ ਆ, ਤੁਸੀਂ ਮਰਜ਼ੀ ਆਪਣੀ ਲਾਈਨਿੰਗ ਲਵਾ ਸਕਦੇ, ਜੋ ਮਰਜ਼ੀ ਨਹੀਂ ਵੀ ਲਗਾ ਸਕਦੇ। ਤੇ ਇਹਦੇ ਉੱਪਰ ਵਰਕ ਵੀ ਉਹ ਰੱਖਿਆ ਵਾ ਤੇ ਸਾਰੇ ਦੇ ਵਿੱਚ ਉਹ ਛੋਟੀ ਛੋਟੀ ਜਿਹੜੀ ਪ੍ਰਿੰਟਿੰਗ ਵੀ ਆ, ਲਾਈਨਿੰਗ ਵੀ ਆ। ਤੇ ਇਹਦੇ ਬੈਕ ਸਾਈਡ ਤੇ ਕਰੀਏ ਤੇ ਇਹ ਇਹਦੀ ਆ ਇਧਰੋਂ ਬੈਕ ਆ ਤੇ ਹਾਂ ਪ੍ਰਿੰਟਿੰਗ, ਹਾਂ ਤੇ ਹੈ ਕਿ ਫਲਾਵਰ।
ਸੌਫਟ। ਬੈਕ ਸਾਈਡ, ਬੈਕ ਤੇ ਵੀ ਆ ਨਾ ਪ੍ਰਿੰਟ ਹੋਇਆ।
ਤੇ ਬੋਟਮ ਇਹਦੀ ਪਲੇਨ ਆ, ਬੋਟਮ ਇਹਦੀ ਪਲੇਨ ਆ, ਬਹੁਤ ਸੋਹਣੀ ਕਾਟਨ ਦੇ ਵਿੱਚ ਆ। ਨਾਲੇ ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਆ, ਕੋਈ ਬੁਰ ਨਹੀਂ ਆ ਕੋਈ ਜਿਹੜੇ, ਕਿਉਂਕਿ ਇਹਨਾਂ ਦਾ ਬ੍ਰਾਂਡ ਜਿਹੜਾ ਵਾ ਇਹ ਫਿਰ ਇਹ ਬ੍ਰਾਂਡ ਦੇ ਸਿਰ ਤੇ ਹੀ ਆ।
ਹਨਾ ਸੂਟ ਦੀ।
ਇਹਨਾਂ ਦੇ ਇਹ ਕੋਈ ਲੋਕਲ ਸੂਟ ਨਹੀਂ ਹੈਗੇ ਵੀ, ਇਹ ਜਿੱਦਾਂ ਬ੍ਰਾਂਡਡ ਕੱਪੜੇ ਆ। ਆ ਵੇਖੋ ਦੁਪੱਟਾ ਵੀ ਕਿੰਨਾ ਸੋਹਣਾ ਆ ਨਾ, ਗਰਮੀਆਂ ਦੇ ਵਿੱਚ ਇਹੋ ਜਿਹੇ ਸੋਹਣੇ ਸੋਹਣੇ ਕਲਰ, ਬਹੁਤ ਪਿਆਰਾ ਦੁਪੱਟਾ। ਤੇ ਜੇ ਇਹਦੇ ਪ੍ਰਾਈਜ਼ ਦੀ ਗੱਲ ਕਰੀਏ ਤੇ ਪ੍ਰਾਈਜ਼, ਹਾਂਜੀ ਪ੍ਰਾਈਜ਼ ਹੈ 1950 ਰੁਪਏ, ਤੇ ਆਪਾਂ ਇਹਨਾਂ ਨੂੰ ਡਿਸਕਾਊਂਟ ਕਰਕੇ
1950।
1850 ਦੇ ਵਿੱਚ ਦਿਆਂਗੇ ਸੂਟ, 100 ਰੁਪਈਆ ਡਿਸਕਾਊਂਟ ਦਿਆਂਗੇ ਇਹ 'ਤੇ ਵੀ। ਉਹ ਸਾਨੂੰ ਵੀ ਇੰਨਾ ਯਾਦ ਨਹੀਂ ਹੈ, ਫਿਰ ਵੀਡੀਓ ਵੇਖ ਕੇ ਤੁਸੀਂ ਜਿਹੜਾ ਆਪ ਜਿਹਨੇ ਕਮੈਂਟ ਕਰਨਾ ਉਹ ਆਪ ਹੀ ਵੇਖ ਕੇ। ਇਹਦਾ ਰੇਟ ਹੈ ਕਿੰਨੇ ਸੀ, ਫਿਰ ਯਾਦ ਭੁੱਲ ਗਿਆ।
1950 ਸੀ ਰੇਟ।
ਹਾਂ, ਤੇ 1850 ਦੇ ਵਿੱਚ ਆਪਾਂ ਦਿਆਂਗੇ। ਇਹ 1950 ਵਾ, 1850 ਦੇ ਵਿੱਚ ਦਿਆਂਗੇ ਆਪਾਂ ਇਹ ਸੂਟ।
Next suit.
Next suit ਇਹ ਜਿਹੜਾ ਨਾ ਪਿਓਰ ਕਰੇਪ ਦੇ ਵਿੱਚ ਇਹ ਸੂਟ ਆ। ਇਹ ਵੀ ਬੜਾ ਪਿਆਰਾ ਸੂਟ ਆ। ਇਹ ਕੋਈ ਮਤਲਬ ਜਿਹੜੇ ਥੋੜੇ ਮਤਲਬ ਵਧੀਆ ਥੋੜਾ ਏਜ ਵਾਈਜ਼ ਵੀ ਜਿੱਦਾਂ ਹਰ ਇੱਕ ਨੂੰ ਇਹ ਕਲਰ ਬੜੇ ਸੋਹਣੇ ਗਰਮੀਆਂ ਵਾਲੇ ਵੀ ਆ, ਵੈਸੇ ਪਾਰਟੀ ਵੇਅਰ ਸੂਟ ਆ, ਕਿਉਂਕਿ ਨਾ ਇਹ ਕੋਈ ਭਾਰੇ ਸੂਟ ਨਹੀਂ ਆ। ਤੇ ਇਹ ਵੀ ਸੂਟ ਜਿਹੜਾ ਵਾ ਬਹੁਤ ਸੋਹਣਾ ਵਾ।
ਕੱਪੜਾ ਇਹ ਵੀ ਬੜਾ ਸੌਫਟ ਹੀ।
ਸਲਵਾਰ ਵੀ ਵੇਖੋ ਆ ਜਿਹੜੀ ਹੈ ਨਾ ਸੌਫਟ ਬੜੀ ਸੋਹਣੀ ਹੈ, ਕਾਟਨ ਹੀ ਹੈ, ਕੱਪੜਾ ਪਿਓਰ ਵਾਂਗ ਹੀ ਹੈ ਕੁਛ। ਤੇ ਜਿਹੜਾ ਸੂਟ ਦੀ ਜੇ ਆਪਾਂ ਗੱਲ ਕਰੀਏ ਤੇ ਸੂਟ ਇਹਦੇ ਵਿੱਚ ਜਿਹੜਾ ਵਾ ਇਹ ਮੈਚਿੰਗ ਸੂਟ ਆ, ਪਲੇਨ ਸਲਵਾਰ ਇਹਦੇ ਨਾਲ ਤੇ ਇਹ ਜਿਹੜੀ ਆ ਪਿਓਰ ਕਰੇਪ ਦੇ ਵਿੱਚ ਸੌਫਟ।
2100।
ਪ੍ਰਾਈਜ਼ ਹੈਗਾ 2100 ਰੁਪਈਆ, ਪਰ ਇਹ ਵੀ ਅੱਜ ਆਪਾਂ ਡਿਸਕਾਊਂਟ ਤੇ ਆਪਾਂ ਦਿਆਂਗੇ 2000 ਦੇ ਵਿੱਚ ਇਹ ਸੂਟ। ਇਹਦੇ ਵਿੱਚ ਆਪਣੇ ਕੋਲ ਸਿਰਫ ਦੋ ਹੀ ਪੀਸ ਬਚੇ ਆ।
ਸਾਰੇ ਸੇਲ ਹੋ ਗਏ ਨਾ।
ਹਾਂਜੀ।
ਆਹ ਕਲਰ ਸੇਮ।
ਇੱਕ ਕਲਰ ਇਹ ਆ, ਉਹ ਵੀ ਮਤਲਬ ਸੇਮ ਉਹੀ ਚੀਜ਼ ਆ, ਬਸ ਕਲਰ ਆ।
ਇੱਕ ਹੋਰ।
ਕਲਰ ਇਹ ਵੀ ਬੜਾ ਸੋਹਣਾ, ਮਿੱਠਾ ਜਿਹਾ ਕਲਰ ਆ, ਗਰਮੀਆਂ ਵਾਲਾ ਬਹੁਤ ਸੋਹਣਾ ਕਲਰ ਆ। ਇਹ ਵੀ ਮਤਲਬ ਬਹੁਤ ਸੋਹਣਾ।
ਇਹ ਵੀ ਮੈਚਿੰਗ ਆ ਸੀ। ਹਾਂ, ਇਹ ਤਾਂ ਕੱਪੜਾ ਹੀ ਬੜਾ ਵਧੀਆ।
ਹਾਂ, ਇਹਦਾ ਪ੍ਰਿੰਟ ਉਹਦੇ ਨਾਲੋਂ ਵੀ ਸੋਹਣਾ ਨਾ।
ਪਰ ਇਹ ਕੱਪੜਾ ਬੜਾ ਵਧੀਆ ਵਾ।
ਕੱਪੜਾ ਬਹੁਤ ਸੋਹਣਾ।
ਸੌਫਟ ਗਰਮ।
ਇਹ ਆਪਾਂ ਕਿਸੇ ਹੁਣ ਜਿੱਦਾਂ ਬਾਹਰ ਬੂਰ ਉੱਥੇ ਤਾਂ ਇਹੋ ਜਿਹੇ ਵੈਸੇ ਸੂਟ ਚੱਲਦੇ ਆ ਨਾ। ਇਹ ਜਿਹੜਾ ਕੱਪੜਾ ਆਪਣਾ ਜਿੱਦਾਂ ਮਰਜ਼ੀ ਉਹ ਹੈਂਡ ਵਾਸ਼ ਵੀ ਕਰਨ ਜਿੱਦਾਂ ਵੀ ਆ, ਤੇ ਇਹਨੂੰ ਕੁਛ ਨਹੀਂ ਹੁੰਦਾ, ਨਾ ਇਹ ਕੁਛ ਸਟਿਚ ਆ। ਤੇ ਜੀ ਸਲਵਾਰ ਵੀ ਆ, ਉਹ ਬਹੁਤ ਸੋਹਣਾ ਕੱਪੜਾ, ਕੋਈ ਖਰਾਬ ਹੋਣ ਵਾਲਾ ਨਹੀਂ ਆ। ਨਹੀਂ ਤੇ ਕਈ ਸਲਵਾਰਾਂ ਜੀਆਂ ਆਪਾਂ ਐਡੇ ਐਡੇ ਮਹਿੰਗੇ ਸੂਟ ਵੇਖਦੇ ਉਹਨਾਂ ਦੇ ਨਾਲ ਸਲਵਾਰਾਂ ਦਾ ਕੁਛ ਵੀ ਨਹੀਂ ਹੁੰਦਾ ਕੱਪੜਾ, ਪਰ ਇਹ ਜੇ ਵੇਖੋ ਇਹਦੀ ਕਢਾਈ ਵੀ ਵੇਖੋ ਕਿੰਨੀ ਸੋਹਣੀ ਆ, ਜਿੱਦਾਂ ਆਰਾਮ ਨਾਲ ਕੋਈ।
ਆਹ
ਹੁਣ ਆਪਣੇ ਕੋਲ ਨਾ ਇੱਕ ਹੀ ਸੂਟ ਬਚਿਆ, ਤਾਂ ਉਹ ਸੂਟ ਨੂੰ ਇਹਦਾ ਸਾਰਿਆਂ ਨਾਲੋਂ ਸੋਹਣਾ, ਉਹ ਮੈਂ ਸਾਰਿਆਂ ਨੂੰ ਤਾਂ ਹੀ ਚੁੱਕ ਕੇ ਲਿਆ ਕੇ।
ਸੋ ਸਾਰਿਆਂ ਨਾਲੋਂ ਸੋਹਣਾ ਸੂਟ ਮੈਨੂੰ ਵੀ ਬੜਾ ਪਸੰਦ ਹੈ।
ਹਾਂ, ਇਹ ਸੂਟ ਸਿਰਫ ਆਪਾਂ ਇੱਕ ਸੈਂਪਲ ਹੀ ਹੁਣ ਤਿਆਰ ਕਰਵਾ ਕੇ ਆਪਾਂ ਜਿਹੜਾ ਵਾ ਉਹ ਫਿਰ ਆਰਡਰ ਤੇ ਜਿੱਦਾਂ ਵੀ ਕਿਸੇ ਦਾ ਕਲਰ ਆ, ਜੇ ਕਿਸੇ ਨੇ ਕਰਵਾਉਣੇ ਵੀ ਹੋਣ ਤੇ ਉਹ ਸਾਨੂੰ ਇੱਥੇ ਦੇ ਕੇ ਸੂਟ ਕਰਵਾ ਸਕਦੇ। ਇਹ ਸੈਂਪਲ ਆ, ਅਸੀਂ ਵੈਸੇ ਵੀ ਇਹ ਲੈਸ ਦੇ ਵਿੱਚ ਹੀ ਅੱਜ ਇਹ ਪੀਸ ਦੇਣ ਡਏ ਆ। ਤੇ ਇਹ ਸੂਟ ਆ ਚਨੂਨ ਸ਼ਿਫੋਨ ਦੇ ਵਿੱਚ, ਬਹੁਤ ਸੋਹਣਾ ਇਹ ਕੱਪੜਾ ਵਾ। ਇਹਨੂੰ ਕੁਛ ਵੀ ਭਾਵੇਂ ਜਿੱਦਾਂ ਮਰਜ਼ੀ ਹੈਂਡ ਵਾਸ਼ ਕਰੋ, ਜੋ ਕੁਛ ਨਹੀਂ ਹੁੰਦਾ। ਸੂਟ ਇਹ ਬਹੁਤ ਸੋਹਣਾ ਵਾ। ਤੇ ਆ ਇਹਦਾ ਜਿਹੜਾ ਇਹ ਸ਼ਰਟ ਆ,
ਪ੍ਰਿੰਟ ਹੀ ਸਲਵਾਰ ਹੈ।
ਇਹ ਇਹਦੀ ਨਹੀਂ, ਇਹ ਆ ਜਿਹੜੀ ਹੈ ਨਾ ਸਲਵਾਰ ਦਾ ਫਿਰ ਸਾਈਡ ਤੋਂ ਪਹੁੰਚਾ ਨਿਕਲੂਗਾ, ਆ ਸਾਈਡ ਤੇ ਪਹੁੰਚਾ ਹੋ ਜਾਏਗਾ ਸਲਵਾਰ ਦਾ। ਤੇ ਇਹ ਇਹਦੀ ਹੋਊਗੀ ਬੈਕ, ਆਹ ਵਾਲੀ ਇਹਦੀ ਆ ਹੋਏਗੀ ਬੈਕ।
ਹਾਂ, ਸਹੀ।
ਹਾਂ, ਤੇ ਆ ਜਿਹੜਾ ਇਹਦੀ ਸਲਵਾਰ ਆ, ਆਹ ਵੇਖੋ ਇਹਦੀ ਸਲਵਾਰ ਹੈ ਪ੍ਰਿੰਟ।
ਇਹ ਸਾਡੇ ਕੁੱਤੇ ਬੜੇ ਤੇ ਸ਼ੈਤਾਨ ਹੈ।
ਬਾਹਰ ਕੋਈ ਆਏ ਸਾਡੇ ਜਿਹੜੇ ਕੁੱਤੇ ਆ ਨਾ, ਇਹ ਕੋਈ ਬਾਹਰ ਵੀ ਗਲੀ ਦੇ ਵਿੱਚ ਹੋ ਜੇ, ਇਹਨਾਂ ਨੇ ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ।
ਉਹ ਟਿੱਡਾ ਜਿਹਾ।
ਆ ਤੁਸੀਂ ਵੇਖਿਆ ਨਾ ਇਹਦੇ ਸੂਟ ਦੀ, ਆਪਾਂ ਖੋਲ ਕੇ ਚੰਗੀ ਤਰ੍ਹਾਂ ਦਿਖਾ ਵੀ ਦਈਏ। ਆ ਇਹਦੀ ਬੈਕ ਆ, ਗਾੜੀ ਇਹ ਜਿਹੜੀ ਲਾਈਨਿੰਗ ਦੇ ਵਿੱਚ ਇਹਦੇ ਨਹੀਂ, ਇਹ ਬਾਜੂ ਆ ਇਹ ਵਾਲੀਆਂ। ਆਪਾਂ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਦੇ ਹਾਂ। ਹਾਂ, ਆ ਹੋ ਗਿਆ।
ਆ ਫਰੰਟ ਹੋਊਗਾ ਤੇ ਆ ਬੈਕ ਹੀ ਆ।
ਹਾਂ।
ਆ ਬੈਕ ਆ
ਹਾਂ, ਇਹ ਬੈਕ ਆ। ਹਾਂ, ਤੇ ਬਾਜੂ, ਹਾਂ, ਬਾਜੂ ਆ ਦੋ ਫਲਾਵਰ ਜਿਹੜੇ ਬਾਜੂ ਆ।
ਤੇ ਬਾਹਾਂ ਇਹਦੇ ਨੀਚੇ ਮਾੜੀਆਂ ਮਾੜੀਆਂ ਦੋ ਫਲਾਵਰ।
ਹਾਂ, ਤਾਂ ਜਿਹੜੀ ਇਹ ਸਲਵਾਰ ਹੈ ਜਾਂ ਕੋਈ ਵੀ ਆਪਦਾ ਜਿੱਦਾਂ ਮਰਜ਼ੀ ਮੁਤਾਬਕ ਆਪਾਂ ਤਿਆਰ ਕਰਵਾ ਸਕਦੇ ਹਾਂ। ਦੁਪੱਟਾ ਵੀ ਆ, ਆਪਾਂ ਇਹਨੂੰ ਲਾਈਸ ਵੀ ਲਾ ਸਕਦੇ ਆ ਨਾ ਆਹ ਵਾਲੇ ਦੁਪੱਟੇ ਨੂੰ, ਇਹਨੂੰ ਆਪਾਂ ਪਰਪਲ ਕਲਰ ਦੀ ਚਲੋ ਅਸੀਂ ਲੇਸ ਵੀ ਲਾ ਕੇ ਦਿਆਂਗੇ ਜੇ ਨਾਲ, ਜੇ ਕੋਈ ਕਿਸੇ ਨੂੰ ਇਹ ਆਰਡਰ ਕਰਦੇ ਜੇ ਦੁਪੱਟੇ ਦੇ।
ਦੁਪੱਟਾ ਵੀ ਬਰਾਊਨ।
ਵੈਸੇ ਪਰ ਨਾ ਵੀ ਲਾਓ ਫਿਰ ਵੀ ਸੋਹਣਾ ਵਾ, ਪਰ ਜੇ ਚਲੋ ਇਹ ਲਾਉਣੀ ਹੋਵੇ ਪਰਪਲ ਕਲਰ ਆਪਾਂ ਕਾਟਨ ਦੀ ਲੈਸ, ਕਿਉਂਕਿ ਹੁਣ ਇਹ ਗਰਮੀ ਦੇ ਵਿੱਚ ਇਹ ਸਟਾਫ ਪਾਰਟੀ ਵੇਅਰ ਚੱਲਦੇ ਆ, ਬਹੁਤ ਵਧੀਆ ਸੂਟ ਆ। ਹੁਣ ਆਪਾਂ ਨੂੰ ਕਿੰਨੇ ਫੰਕਸ਼ਨ ਹੁੰਦੇ, ਸੂਟ ਪਾਏ ਨਹੀਂ ਜਾਂਦੇ ਹੁਣ ਆਪਾਂ ਨੂੰ।
ਭਾਰੀ ਭਾਰੀ ਆਹ ਚੀਜ਼ਾਂ ਵਧੀਆ ਨੇ।
ਹਾਂ, ਇਹਨੂੰ ਵੀ ਲਾਈਨਿੰਗ ਆਪਾਂ ਲਾ ਸਕਦੇ ਸੂਟ ਨੂੰ, ਕਿਉਂਕਿ ਇਹਨੂੰ ਲਾਈਨਿੰਗ ਲਾਉਣੀ ਪੈਣੀ ਆ, ਇਹ ਲਾਈਨਿੰਗ ਵਾਲਾ ਹੀ ਸੂਟ ਹੈ। ਤੇ ਇਹ ਜਿਹੜਾ ਇਹਦੀ ਆ ਪ੍ਰਿੰਟਿੰਗ ਤੁਸੀਂ ਵੇਖੋ ਕਿੰਨੀ ਸੋਹਣੀ ਹੋ ਰੱਖੀ ਆ, ਤੇ ਸਕਰੀਨ ਪ੍ਰਿੰਟ ਦਾ ਸੂਟ ਆ।
ਅੱਛਾ, ਬੜਾ ਵਧੀਆ ਨਾ ਇਹ ਤੇ।
ਇਹ ਆਮ ਹੀ ਕਈ ਦੀ ਬੜੀ ਕੋਸ਼ਿਸ਼ ਤੇ, ਕਿਉਂਕਿ ਆਪ ਖੁਦ ਜਿਹੜੇ ਤਿਆਰ ਜਿਹੜੇ ਕਰਵਾਉਣੇ ਪੈਂਦੇ ਆ, ਇਦਾਂ ਇਹ ਤਿਆਰ ਘੱਟ ਮਿਲਦੇ ਆ ਸੂਟ। ਤੇ ਇਹਦੀ ਪ੍ਰਾਈਜ਼ ਦੀ ਗੱਲ ਕਰੀਏ ਤੇ ਪ੍ਰਾਈਜ਼ ਇਹਦਾ ਹੈਗਾ, ਹਾਂ, ਇਹਦਾ ਰੇਟ ਹੈਗਾ ਉਹ ਤਾਂ 2400 ਰੁਪਈਆ, ਪਰ ਅੱਜ ਆਪਾਂ ਜਿਹੜਾ ਇਹ ਸੂਟ ਦਿਆਂਗੇ 2300 ਦੇ ਵਿੱਚ।
2300 ਦੇ ਵਿੱਚ।
100 ਰੁਪਈਆ ਆਪਾਂ ਇਹ ਵੀ ਲੈਸ ਦਿਆਂਗੇ। ਚਲੋ ਜੇ ਕੋਈ ਹੋਰ ਵੀ ਭੈਣ ਭਰਾ, ਆਪਾਂ ਲੈਸ ਵੀ ਲਗਾ ਕੇ ਦਿਆਂਗੇ ਫਿਰ। ਆ ਜਿਹੜੀ ਆ ਉੱਪਰ ਪਰਪਲ ਕਲਰ, ਆਪਾਂ ਇਹਨੂੰ ਦੁਪੱਟੇ ਨੂੰ ਲੇਸ ਵੀ ਲਾ ਕੇ ਦਿਆਂਗੇ ਆਹ ਵਾਲੇ ਨਾ।
ਯੈਸ।
ਫਿਰ ਉਹਦੇ ਵਿੱਚ ਅਸੀਂ ਚੱਲ ਉਹ ਵੀ ਕੋਈ ਗੱਲ ਨਹੀਂ, ਅਸੀਂ ਹੁਣ ਜੋ ਕਹਿ ਦਿੱਤਾ ਬਸ ਕਹਿ ਦਿੱਤਾ, ਠੀਕ ਆ। ਇਹ 2300 ਦੇ ਵਿੱਚ ਮਿਲੂਗਾ ਵਿਦ ਲੇਸ।
ਯੈਸ।
ਹਾਂਜੀ, ਬਸ ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ ਆ। ਫਿਰ ਅਸੀਂ ਹੋਰ ਵੀ ਸਟਾਕ ਆ, ਅਸੀਂ ਫਿਰ ਉਹ ਹੌਲੀ ਹੌਲੀ ਸਾਰੇ ਤੁਹਾਨੂੰ ਜਿੱਦਾਂ ਤੁਹਾਡੇ ਰੂਬਰੂ ਕਰਾਂਗੇ। ਤੇ ਇਹ ਕਰਕੇ ਜੇ ਤੁਸੀਂ ਇਹ ਸੂਟ ਬਣਵਾਉਣਾ ਚਾਹੁੰਦੇ ਤੇ ਤੁਸੀਂ ਆਰਡਰ ਕਰਕੇ ਆਪਣਾ ਵੀ ਸਟੱਫ ਦੇ ਕੇ ਪਰ ਤਿਆਰ ਕਰਾ ਦਾਂਗੇ, ਤੁਹਾਨੂੰ ਕਰਵਾ ਸਕਦੇ ਆ। ਤੇ ਬਾਕੀ ਇਹ ਹੈ ਕਿ ਗਰਮੀਆਂ ਵਾਲੇ ਅਜੇ ਅਸੀਂ ਹੋਰ ਸਾਡੇ ਆਰਡਰ ਦਿੱਤੇ ਹੋਏ ਆ, ਗਾਂਹ ਗਰਮੀਆਂ ਵਾਲੇ ਸੂਟ ਬਣ ਕੇ ਆਉਣਗੇ। ਇਹ ਥੋੜਾ ਅਜੇ ਮੌਸਮ ਵੀ ਸਹੀ ਨਹੀਂ ਆ ਪੂਰਾ, ਤੇ ਉਸ ਹਿਸਾਬ ਦੇ ਨਾਲ ਅਜੇ ਇਹ ਤਿਆਰ ਕਰਾਏ ਆ ਇੱਕ ਇੱਕ ਪੀਸ ਜਿੱਦਾਂ ਵੀ ਆ। ਗਾਂਹ ਹੁਣ ਅਸੀਂ ਗਰਮੀਆਂ ਸਟੱਫ ਦੇ ਵਿੱਚ ਵੀ ਇਹ 'ਚ ਸੂਟ ਤਿਆਰ ਕਰਾਵਾਂਗੇ, ਬਲੌਕ ਦੇ ਵਿੱਚ ਵੀ ਆ ਸਾਰੇ ਸੂਟ ਫਿਰ ਤੁਹਾਡੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਸਾਡੇ ਸਾਰੇ ਪਰਿਵਾਰ ਵੱਲੋਂ, Sran family ਵੱਲੋਂ।
ਸੋ ਗਾਇਜ਼, ਦੇਖੋ ਕਿੰਨੇ ਜ਼ਿਆਦਾ ਸੂਟ ਨੇ ਔਰ ਕਿੰਨੇ ਹੀ ਵਧੀਆ ਨੇ। ਗਰਮੀਆਂ ਦੇ ਵਿੱਚ ਤਾਂ ਆਲਮੋਸਟ ਇਦਾਂ ਦੇ ਸੂਟ ਪੈਣੇ ਨੇ, ਕਿਉਂਕਿ ਕਿੱਥੇ ਹੀ ਪੈਂਦੇ ਆ ਕਰੇਪ ਵਗੈਰਾ ਹੋਰ, ਬਟ ਇਹ ਨਹੀਂ ਹੈ, ਇਹ ਬਹੁਤ ਹੀ ਜ਼ਿਆਦਾ ਸੌਫਟ ਨੇ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਹੁਣ ਮੰਨ ਤੈਨੂੰ ਆਪ ਵੀ ਵਿੱਚੋਂ ਕਿੰਨੇ ਸੂਟ ਪਸੰਦ ਆਏ ਆ, ਮੈਂ ਵੀ ਸਟਿਚ ਕਰਾਉਣੇ ਹੈਗੇ ਆ ਕੋਈ ਨਹੀਂ, ਜੇ ਤੁਸੀਂ ਜਿਹੜੇ ਮਰਜ਼ੀ ਵਾਲੇ।
ਮੈਨੂੰ ਪਸੰਦ ਆ ਗਿਆ, ਮੈਂ ਲੈ ਲੈਣਾ ਏ। ਹਾਂ, ਮੈਨੂੰ ਸੂਟ ਪਸੰਦ ਆ ਗਿਆ, ਮੈਂ ਬਸ ਹੁਣ ਮੈਂ ਨਾ ਕਰ
ਹਾਂ, ਕੋਈ ਗੱਲ ਨਹੀਂ, ਜਿਹੜੇ ਤੈਨੂੰ ਪਸੰਦ ਵਾ ਤੇਰੇ ਆਪਣੇ ਜਿਹੜੇ ਮਰਜ਼ੀ ਚੁੱਕ। ਹੁਣ ਕਿਉਂਕਿ ਸਾਡੇ ਕੋਲ ਵੀ ਅਜੇ ਗਰਮੀਆਂ ਵਾਲੇ ਜਿਹੜੇ ਪੁਰਾਣੇ ਸੂਟ ਅਜੇ ਅਸੀਂ ਨਵੇਂ ਨਹੀਂ ਸਟਿਚ ਕਰਾਏ, ਜਿਹੜੇ
ਮੇਰੇ ਕੋਲ ਤਾਂ ਕੋਈ ਕੋਟਨ ਦਾ ਸੂਟ ਨਹੀਂ, ਹੁਣ ਮੈਂ ਕੋਟਨ ਦੇ ਹੀ ਇਕੱਠੇ ਕਰਨੇ ਆ।
ਹੁਣ ਅਸੀਂ ਜਲਦੀ ਤੁਹਾਡੇ ਕੋਲ ਕਢਾਈ ਵਾਲੇ ਸੂਟ ਵਿਦ ਦੁਪੱਟਾ, ਕਾਟਨ ਦੇ ਸੂਟ, ਆਪਣੇ ਦੂਜੀ ਟੈਬੀ ਕਾਟਨ, ਦੂਸਰੇ ਆਪਣੀ ਮਸਲੀਨ ਕਾਟਨ, ਆਪਣੇ ਗ੍ਰੇਸ ਕਾਟਨ, ਆਪਣੇ ਲੇਲਨ ਕਾਟਨ ਦੇ ਵਿੱਚ ਸੂਟ ਜਿਹੜੇ ਤੁਹਾਨੂੰ ਦਿਖਾਵਾਂਗੇ ਤੇ ਬਹੁਤ ਸੋਹਣੇ ਨਾਲ ਅਸੀਂ ਦੁਪੱਟੇ। ਅਜੇ ਸਾਡੇ ਸੂਟ ਉਹ ਪੂਰੇ ਰੈਡੀ ਨਹੀਂ ਹੋਏ, ਦੁਪੱਟੇ ਅਸੀਂ ਰੈਡੀ ਕਰਵਾ ਰਹੇ ਹਾਂ। ਇਹ ਕਰਕੇ ਉਹ ਅਸੀਂ ਜਦੋਂ ਸਾਡਾ ਸਾਰਾ ਡਨ ਹੋ ਗਏ ਉਦੋਂ ਫਿਰ ਤੁਹਾਨੂੰ ਦਿਖਾਵਾਂਗੇ।
ਸੋ ਦੇਖ ਲਓ ਤੁਸੀਂ ਕਿੰਨੇ ਸੂਟ ਸੀਗੇ। ਇੱਕ ਦੋ ਦਿਨ ਤੱਕ ਮੈਂ ਤੁਹਾਨੂੰ ਫੇਰ ਨਵਾਂ ਸਟਾਕ ਦਿਖਾਉਂਗੀ। ਕਿੰਨੇ ਕੱਪੜੇ ਆ ਵੈਸੇ ਆਏ ਹੋਏ ਨੇ, ਅਗਲੀ ਵੀਡੀਓ ਦੇ ਵਿੱਚ ਵਿਖਾਉਂਗੀ ਤੁਹਾਨੂੰ।